ਵਾਹੀ ਗੁਰੂ ਦੀ ਕ ਖਾਲਸਾ ਵਾਹੀ ਗੁਰੂ ਦੀ ਫਤਿਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਦਿਨੀ ਕੁਝ ਸਿੱਖ ਨੌਜਵਾਨ ਗੁਰਧਾਮਾਂ ਦੇ ਦਰਸ਼ਨ ਦੇ ਧਾਰੇ ਕਰਨ ਹਿਮਾਚਲ ਪ੍ਰਦੇਸ਼ ਵਾਲੇ ਪਾਸੇ ਗਏ ਪਰ ਉੱਥੇ ਇੱਕ ਫਿਰਕੂ Hindu ਤਵੇ ਅਮਨ ਸੂਦ ਨੇ ਉਹਨਾਂ ਸਿੱਖ ਨੌਜਵਾਨਾਂ ਦੇ ਨਾਲ ਆੜਾ ਲਾਇਆ ਅਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲਾ ਝੰਡਾ ਜੋ ਸਿੱਖ ਨੌਜਵਾਨਾਂ ਦੇ ਮੋਟਰਸਾਈਕਲ ਦੇ ਉੱਤੇ ਲੱਗਾ ਸੀ ਉਹ ਅਮਨ ਸੂਦ ਦੇ ਵੱਲੋਂ ਜ਼ਬਰਦਸਤੀ ਉਤਾਰਿਆ ਗਿਆ ਉਹਨਾਂ ਸਿੱਖ ਨੌਜਵਾਨਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਜੋ ਜਵਾਬੀ ਕਾਰਵਾਈ ਬਣਦੀ ਸੀ ਉਹਨਾਂ ਨੇ ਕਰਨ ਦਾ ਯਤਨ ਵੀ ਕੀਤਾ ਸੋ ਅਮਨ ਸੂਦ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਾਡੀ ਕੌਮ ਦੇ ਮਹਾਨ ਆਇਕਿਆ ਜੁਝਾਰੂ ਜਰਨੈਲ ਆ ਸ਼ਹੀਦ ਆ ਉਹ ਸਾਡੇ ਦਿਲਾਂ ਦੇ ਵਿੱਚ ਵਸੇ ਹੋਏ ਆ ਉਹਨਾਂ ਨੂੰ ਸਿੱਖ ਕੌਮ ਦੇ ਦਿਲ ਦੇ ਵਿੱਚੋਂ ਕੋਈ ਵੀ ਨਹੀਂ ਕੱਢ ਸਕਦਾ ਤੇ ਉਹਨਾਂ ਦੀਆਂ ਤਸਵੀਰਾਂ ਪਹਿਲਾਂ ਵੀ ਲੱਗਦੀਆਂ ਰਹੀਆਂ ਆ ਤੇ ਅਗਾਂਹ ਵੀ ਲੱਗਦੀਆਂ ਰਹਿਣਗੀਆਂ ਕਿਸੇ ਦੇ ਵਿੱਚ ਵੀ ਹਿੰਮਤ ਨਹੀਂ ਹੈਗੀ ਕਿ ਉਹ ਸੰਤ ਜਰਨੈਲ ਸਿੰਘ ਜੀ ਵੱਲ ਕੈਰੀ ਅੱਖ ਦੇ ਨਾਲ ਵੀ ਦੇਖ ਸਕੇ ਜੇਕਰ ਸੰਤ ਜਰਨੈਲ ਸਿੰਘ ਜੀ ਵੱਲ ਕਿਸੇ ਨੇ ਕੈਰੀ ਅੱਖ ਵੀ ਕੀਤੀ ਕਿਸੇ ਨੇ ਉਂਗਲ ਵੀ ਕੀਤੀ ਤਾਂ ਸਿੱਖ ਫਿਰ ਜਵਾਬ ਦੇਣਾ ਜਾਣਦੇ ਆ ਤੇ ਅਮਨਸੂਦ ਤੂੰ ਸੰਤ ਭਿੰਡਰਾਂਵਾਲਿਆਂ ਦੀਆਂ ਤਸਵੀਰਾਂ ਲਾਉਣਾ ਚਾਹੁੰਦਾ ਸੀ ਤੂੰ ਕੀ ਕਹਿੰਦਾ ਸੀ ਕਿ ਹਿਮਾਚਲ ਨਹੀਂ ਆ ਸਕਦੇ ਕੋਈ ਸੰਤਾਂ ਦੀ ਤਸਵੀਰ ਲਾ ਕੇ ਤੈਨੂੰ ਦੱਸ ਦੇਵਾਂ ਕਿ ਜਦੋਂ 2007 ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਤਸਵੀਰ ਸ੍ਰੀ ਦਰਬਾਰ ਸਾਹਿਬ ਦੇ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲੱਗੀ ਸੀ ਨਾ ਤੇ ਉਦੋਂ ਵੀ ਤੇਰੇ ਵਰਗੇ ਕੁਝ ਫਿਰ ਕੋਈ ਹਿੰਦੂ ਤਵੀਆਂ ਨੇ ਵਿਰੋਧ ਕੀਤਾ ਸੀ ਪਰ ਨਤੀਜਾ ਕੀ ਨਿਕਲਿਆ ਕਿ ਸਿੱਖ ਕੌਮ ਦੀਆਂ ਜਿਹੜੀਆਂ ਸ਼ਮਸ਼ੀਰਾਂ ਸੀ ਉਹ ਬੇਮਿਆਨ ਹੋ ਗਈਆਂ ਸੀ ਮਿਆਨ ਦੇ ਵਿੱਚੋਂ ਸਿੱਖਾਂ ਦੀਆਂ ਕਿਰਪਾਨਾਂ ਬਾਹਰ ਆ ਗਈਆਂ ਸੀ ਤੇ ਸਿੱਖਾਂ ਨੇ ਐਲਾਨ ਕੀਤਾ ਸੀ ਕਿ ਕੋਈ ਸੰਤ ਪਿੰਡਰਾਂ ਵਾਲਿਆਂ ਦੀ ਤਸਵੀਰ ਉਤਾਰਨ ਦਾ ਯਤਨ ਤਾਂ ਕਰੇ ਤੇ ਕਿਸੇ ਦੀ ਹਿੰਮਤ ਨਹੀਂ ਪਈ ਸੀ ਕਿ ਉਹ ਸੰਤ ਪਿੰਡਰਾਂ ਵਾਲਿਆਂ ਦੀ ਤਸਵੀਰ ਦੇ ਵੱਲ ਇੱਕ ਕਦਮ ਵੀ ਜਿਦਾ ਵਧਾ ਸਕੇ ਉੱਥੇ ਹੀ ਬੈਠ ਗਏ ਸੀ ਆ ਸ਼ਿਵ ਸੈਨਾ ਵਾਲੇ ਤੇ ਅੱਜ ਤੂੰ ਕਹਿੰਦਾ ਹੈ ਨਾ ਕੀ ਤਸਵੀਰਾਂ ਨਹੀਂ ਲਗਣ ਦੇਣੀਆਂ ਤੇ ਤੈਨੂੰ ਦੱਸ ਦੇਵਾਂ ਕਿ ਉਸ ਸਮੇਂ ਵੀ ਸੰਤਾਂ ਦੀਆਂ ਤਸਵੀਰਾਂ ਫਿਰ ਘਰ-ਘਰ ਵਿੱਚ ਹਰੇਕ ਗੱਡੀ ਹਰੇਕ ਮੋਟਰਸਾਈਕਲ ਦੇ ਉੱਤੇ ਲੱਗ ਗਈਆਂ ਸੀ ਤੇ ਜਦੋਂ ਜੰਮੂ ਦੀ ਪੁਲਿਸ ਨੇ ਸੰਤਾਂ ਦੀ ਤਸਵੀਰ ਦਾ ਵਿਰੋਧ ਕੀਤਾ ਸੀ ਨਾ ਤੇ ਉਦੋਂ ਵੀ ਜੰਮੂ ਸ਼ਹਿਰ ਦੇ ਵਿੱਚ ਥਾਂ-ਥਾਂ ਦੇ ਉੱਤੇ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲੱਗ ਗਈਆਂ ਸਨ ਤੇ ਹੁਣ ਹਿਮਾਚਲ ਵਿੱਚ ਤੂੰ ਵਿਰੋਧ ਕੀਤਾ ਤੇ ਆਹ ਦੇਖ ਲੈ ਸਾਡੇ ਸਿੱਖ ਨੌਜਵਾਨਾਂ ਨੇ ਦਲ ਖਾਲਸਾ ਦੇ ਸਿੰਘਾਂ ਨੇ हिमाचलर दियां ਜਿਹੜੀਆਂ ਗੱਡੀਆਂ ਪੰਜਾਬ ਵਿੱਚ ਐਂਟਰ ਕਰ ਰਹੀਆਂ ਸਨ ਉਹਨਾਂ ਬੱਸਾਂ ਕਾਰਾਂ ਮੋਟਰਸਾਈਕਲਾਂ ਦੇ ਉੱਤੇ ਸੰਤ ਭਿੰਡਰਾਂਵਾਦੀਆਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਚਿਪਕਾ ਦਿੱਤੀਆਂ ਆ ਲਾ ਦਿੱਤੀਆਂ ਆ ਤੂੰ ਕੀ ਕਹਿੰਦਾ ਸੀ ਕਿ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲਾ ਕੇ ਹਿਮਾਚਲ ਨਹੀਂ ਆ ਸਕਦੇ ਤੈਨੂੰ ਮੈਂ ਉਦੋਂ ਵੀ ਡਿਬੇਟ ਦੇ ਵਿੱਚ ਆਖਿਆ ਸੀ ਕਿ ਜੇ ਇਹ ਗੱਲ ਹੈ ਨਾ ਫਿਰ ਹਿਮਾਚਲ ਦੀ ਕੋਈ ਵੀ ਜਿਹੜੀ ਗੱਡੀ ਆ ਉਹ ਫਿਰ ਪੰਜਾਬ ਦੇ ਵਿੱਚ ਨਹੀਂ ਆ ਸਕਦੀ ਤੇ ਅੱਜ ਵੀ ਸਾਡੇ ਸਿੰਘਾਂ ਨੇ ਕਹਿ ਦਿੱਤਾ ਆ ਕਿ ਜਿਹੜੀ ਹਿਮਾਚਲ ਦੀ ਗੱਡੀ ਉੱਤੇ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਨਾ ਲੱਗੀ ਹੋਏਗੀ ਉਹ ਗੱਡੀ ਵੀ ਫਿਰ ਪੰਜਾਬ ਦੇ ਵਿੱਚ ਐਂਟਰ ਨਹੀਂ ਕਰੇਗੀ ਸੋ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਉਹ ਸਾਡੀ ਕੌਮ ਦੇ ਮਹਾਨ ਸ਼ਹੀਦ ਆ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ 20ਵੀਂ ਸਦੀ ਦਾ ਮਹਾਨ ਸਿੱਖ ਐਲਾਨਿਆ ਗਿਆ ਆ ਉਹਨਾਂ ਦੀ ਯਾਦ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਸਜੋਬਤ ਆ ਸ਼ਹੀਦੀ ਯਾਦਗਾਰ ਬਣੀ ਹੋਈ ਏ ਸ਼ਹੀਦੀ ਗੈਲਰੀ ਦੇ ਵਿੱਚ ਅਤੇ ਆਜਾਇਬ ਘਰ ਵਿੱਚ ਵੀ ਉਹਨਾਂ ਦੀ ਤਸਵੀਰ ਲੱਗੀ ਹੋਈ ਏ ਸਿੱਖਾਂ ਦੇ ਹਰੇਕ ਘਰ ਦੇ ਵਿੱਚ ਸੰਤਾਂ ਦੀ ਤਸਵੀਰ ਲੱਗੀ ਹੋਈ ਏ ਅਸੀਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਸੋਚ ਵਿਚਾਰਧਾਰਾ ਅਤੇ ਸੰਘਰਸ਼ ਦੇ ਪਹਿਰੇਦਾਰ ਆਂ ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਨਗਾਰੇ ਵਜਾਏ ਸੀ ਗੁਰੂ ਸਾਹਿਬ ਜੀ ਨੇ ਖਾਲਸੇ ਦੀ ਸਾਜਨਾ ਕਰਨੀ ਸੀ ਉੱਥੇ ਸਿੱਖੀ ਦੇ ਬੋਲਬਾਲੇ ਹੋ ਰਹੇ ਸਨ ਤੇ ਉਸ ਸਮੇਂ ਵੀ ਬਹੁਤ ਸਾਰੇ ਫਿਰਕੂ ਹਿੰਦੂ ਤਵੀਆਂ ਨੂੰ ਹਿੰਦੂ ਪਹਾੜੀ ਰਾਜਿਆਂ ਨੂੰ ਜਿਹਦੀ ਤਕਲੀਫ ਹੋਈ ਸੀ ਤੇ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵਿਰੋਧ ਕੀਤਾ ਸੀ ਗੁਰੂ ਸਾਹਿਬ ਜੀ ਦੇ ਨਾਲ ਜੰਗਾਂ ਵੀ ਕੀਤੀਆਂ ਤੇ ਅੱਜ ਉਹਨਾਂ Hindu ਪਹਾੜੀ ਰਾਜਿਆਂ ਦੇ ਵਾਰਿਸ ਅਮਨ ਸੂਦ ਵਰਗੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਿੱਖਾਂ ਦੇ ਨਾਲ ਜਿਹੜਾ ਵੈਰ ਆ ਕੁਮਾਰਿਆ ਆਡਾ ਲਾ ਰਿਹਾ ਪਰ ਜੋ ਕੁਝ ਹਸ਼ਰ Hindu ਪਹਾੜੀ ਰਾਜਿਆਂ ਦਾ ਹੋਇਆ ਸੀ ਉਹਨਾਂ ਨੂੰ ਖਾਲਸਾ ਪੰਥ ਨੇ ਗੁਰੂ ਸਾਹਿਬਾਂ ਨੇ ਸਬਕ ਸਿਖਾਇਆ ਸੀ ਤੇ ਅੱਜ ਵੀ ਗੁਰੂ ਦਾ ਖਾਲਸਾ ਸਿੱਖ ਜਿਉਂਦੇ ਅਤੇ ਜਾਗਦੇ ਆ ਤੇ ਉਹ ਦੁਸ਼ਮਣਾਂ ਨੂੰ ਟੱਕਰ ਦੇਣੀ ਬਖੂਬੀ ਜਾਣਦੇ ਆ ਸੋ ਇਸ ਕਰਕੇ ਅਮਨ ਸੂਦ ਜਿਹਦੇ ਮਨ ਦੇ ਵਿੱਚ ਸਿੱਖੀ ਅਤੇ ਸਿੱਖਾਂ ਪ੍ਰਤੀ ਨਫ਼ਰਤ ਭਰੀ ਹੋਈ ਏ ਇਹ ਇਹੋ ਜਿਹੇ ਲੋਕ ਵਾਰ-ਵਾਰ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਪਰ ਇਹ ਲੋਕ ਯਾਦ ਰੱਖਣ ਕਿ ਸਿੱਖ ਝੁਕਣਗੇ ਨਹੀਂ ਸਿੱਖ ਲਿਫਣਗੇ ਨਹੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੀ ਸਿੱਖਾਂ ਦੇ ਲਈ ਚਾਨਣ ਮਨਾਰਾ ਆ ਤੇ ਤੁਸੀਂ ਲੋਕ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੋਂ ਹੀ ਡਰੀ ਜਾ ਰਹੇ ਹੋ ਸੰਤ ਭਿੰਡਰਾਂ ਵਾਲੇ ਦੇਖੋ ਕਿੰਨੇ ਮਹਾਨ ਹੋਣਗੇ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਘਰਸ਼ ਕਰ ਰਹੇ ਸਨ ਸੋ ਉਦੋਂ ਵੀ ਤੁਸੀਂ ਉਹਨਾਂ ਦਾ ਵਿਰੋਧ ਕਰਦੇ ਸੀ ਅੱਜ ਭਾਵੇਂ ਸੰਤ ਜਰਨੈਲ ਸਿੰਘ ਜੀ ਸਰੀਰਕ ਰੂਪ ਵਿੱਚ ਨਹੀਂ ਆ ਪਰ ਉਹਨਾਂ ਦੀ ਤਸਵੀਰ ਵੀ ਆਪਣਾ ਜਿਹੜਾ ਫਲਤੀਆ ਉਹ ਨਿਭਾ ਰਹੀ ਆ ਤੇ ਤੁਹਾਡੀਆਂ ਜਿਹੜੀਆਂ ਚੀਕਾਂ ਆ ਉਹ ਨਿਕਲਦੀਆਂ ਆ ਤੁਹਾਡਾ ਬੁਰਾ ਹਾਲ ਹੋਇਆ ਆ ਕਿ ਸੰਤ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲਿਆਂ ਵਾਂਗ ਉਹ ਹੁਣ ਦੁਬਾਰਾ ਕਿਤੇ ਉਸੇ ਤਰ੍ਹਾਂ ਹੀ ਸਿੱਖੀ ਦੇ ਬੋਲ ਬਾਲੇ ਨਾ ਹੋ ਜਾਣ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਂ ਵਾਲਿਆਂ ਦੀ ਤਸਵੀਰ ਦੇ ਵਿੱਚੋਂ ਸਿੱਖਾਂ ਨੂੰ ਉਹਨਾਂ ਦਾ ਜਿਹੜਾ ਭਵੇਖਿਆ ਸ਼ਾਨਦਾਰ ਭਵੇਖ ਜਿਹੜਾ ਆ ਉਹ ਨਜ਼ਰ ਆਉਂਦਾ ਆ ਤੇ ਜਿਵੇਂ ਸੰਤ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲਿਆਂ ਨੇ ਸਿੱਖ ਕੌਮ ਦੇ ਗਲੋਂ ਗੁਲਾਮੀ ਲਾਉਣ ਦਾ ਨਿਸ਼ਚਾ ਕੀਤਾ ਸੀ ਉਹਨਾਂ ਨੇ ਕੌਮ ਨੂੰ ਜਗਾਇਆ ਕੌਮ ਅੱਜ ਵੀ ਜਿਹੜਾ ਆ ਉਹ ਜਾਗਦੀ ਹੈ ਤੇ ਜਿੱਥੋਂ ਤੱਕ ਖਾਲਸਾਣ ਦੀ ਗੱਲ ਆ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਖਾਲਸਾਣ ਦੀ ਮੰਗ ਉਹਨਾਂ ਅਤਿਆਚਾਰਾਂ ਦੀ ਦੇਣੀ ਆ ਜਿਹੜੇ ਸਾਡੇ ਉੱਤੇ ਕੀਤੇ ਗਏ ਤੇ ਕੀਤੇ ਜਾ ਰਹੇ ਨੇ ਜਦੋਂ ਤੁਸੀਂ ਸਾਡੇ ਧਰਮ ਦਾ ਵਿਰੋਧ ਕਰੋਗੇ ਜਦੋਂ ਤੁਸੀਂ ਸਾਡੇ ਨਿਸ਼ਾਨਾਂ ਦਾ ਵਿਰੋਧ ਕਰੋਗੇ ਜਦੋਂ ਤੁਸੀਂ ਸਿੱਖਾਂ ਦਾ ਜੀਣਾ ਹਰਾਮ ਕਰਦੇ ਹੋਗੇ ਸਿੱਖਾਂ ਦੀ ਬੋਲੀ ਤੇ ਪਾਬੰਦੀ ਲਗਾਓਗੇ ਕਕਾਰਾਂ ਤੇ ਪਾਬੰਦੀ ਲਗਾਓਗੇ ਸੰਤ ਜਰਨੈਲ ਸਿੰਘ ਦੀਆਂ ਤਸਵੀਰਾਂ ਤੇ ਪਾਬੰਦੀ ਲਗਾਓਗੇ ਇੱਥੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਹੋਣਗੀਆਂ ਸਜ਼ਾਾਂਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾਨ ਕੀਤਾ ਜਾਏਗਾ ਜਦੋਂ ਸਾਡਾ ਸਿੱਖ ਸਭਿਆਚਾਰ ਸਾਡੀ ਹੋਂਦ ਸਾਡਾ ਸਾਡਾ ਵਿਰਸਾ ਉਹ ਖਤਰੇ ਵਿੱਚ ਹੋਏਗਾ ਤੇ ਫਿਰ ਸਿੱਖਾਂ ਦੇ ਕੋਲ ਆਪਣੇ ਰਾਜ ਤੋਂ ਬਿਨਾਂ ਕੋਈ ਰਾਹ ਨਹੀਂ ਬਚਦਾ ਸਿੱਖ ਫਿਰ ਇਸੇ ਕਰਕੇ ਖਾਲਸਾਣ ਦੇ ਰਾਹ ਤੁਰੇ ਹੋਏ ਆ ਤੇ ਤੁਸੀਂ ਖਾਲਸਾਣ ਨੂੰ ਹਵਾ ਬਣਾਉਂਦਾ ਯਤਨ ਕਰਦੇ ਹੋ ਖਾਲਸਾਣ ਉਹ ਹੀ ਆ ਜਿਹਨੂੰ ਪੰਜਵੇਂ ਪਾਤਸ਼ਾਹੀ ਨੇ ਹਲੇਮੀ ਰਾਜ ਆਖਿਆ ਭਗਤਾਂ ਨੇ ਬੇਗਮਪੁਰ ਆਖਿਆ ਦਸਵੇਂ ਪਾਤਸ਼ਾਹੀ ਨੇ ਰਾਜ ਕਰੇਗਾ ਖਾਲਸਾ ਦਾ ਸਾਨੂੰ ਸੰਕਲਪ ਬਖਸ਼ਿਸ਼ ਕੀਤਾ ਖਾਲਸਾਣ ਕੋਈ ਹਵਾ ਨਹੀਂ ਆ ਸੋ ਜਦੋਂ ਅਸੀਂ ਰਾਜ ਕਰੇਗਾ ਖਾਲਸਾ ਦੋਹਰਾ ਪੜਦੇ ਆ ਉਦੋਂ ਅਸੀਂ ਫਿਰ ਖਾਲਸਾਣ ਦੀ ਗੱਲ ਹੀ ਕਰ ਰਹੇ ਹੁੰਦੇ ਆ ਤੇ ਤੁਹਾਨੂੰ ਵੀ ਰਾਜ ਕਰੇਗਾ ਖਾਲਸਾ ਦੇ ਦੋਹਰੇ ਵਿੱਚੋਂ ਜਿਹੜਾ ਖਾਲਸਾਣ ਇਹ ਨਜ਼ਰ ਆ ਰਿਹਾ ਤੁਹਾਨੂੰ ਤਾਂ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਦੇ ਵਿੱਚੋਂ ਵੀ ਖਾਲਸਾਤਨ ਨਜ਼ਰ ਆ ਰਿਹਾ ਆ ਅਮਨ ਸੂਦ ਚੈਨਲਾਂ ਦੇ ਉੱਤੇ ਜਿਹੜਾ ਝੰਡਾ ਦਿਖਾ ਰਿਹਾ ਸੀ ਜਿਹਦੇ ਉੱਤੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਸੀ ਅਤੇ ਰਾਜ ਕਰੇਗਾ ਖਾਲਸਾ ਲਿਖਿਆ ਸੀ ਅਮਨ ਸੂਦ ਵਾਰ-ਵਾਰ ਕਹਿ ਰਿਹਾ ਸੀ ਕਿ ਦੇਖੋ ਖਾਲਸਾਤਨ ਦਾ ਝੰਡਾ ਹੁਣ ਤੁਹਾਨੂੰ ਹੁਣ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਤੋਂ ਖਾਲਸਾਤਨ ਨਜ਼ਰ ਆ ਰਿਹਾ ਹੈ ਤੁਹਾਡੀਆਂ ਚੀਕਾਂ ਨਿਕਲਦੀਆਂ ਪਈਆਂ ਤੁਹਾਡਾ ਜਿਹੜਾ ਬੁਰਾ ਹਾਲ ਆ ਉਹ ਹੋਇਆ ਪਿਆ ਆ ਹੁਣ ਇਹਦੇ ਵਿੱਚ ਸਾਡਾ ਕੀ ਕਸੂਰ ਆ ਫਿਰ ਤੁਸੀਂ ਇਹ ਦੱਸੋ ਤੁਸੀਂ ਇਹ ਗੱਲ ਯਾਦ ਰੱਖਿਓ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਉਹਨਾਂ ਦੇ ਵਾਸਤੇ ਸਿੱਖ ਨੌਜਵਾਨ ਕੁਝ ਵੀ ਕਰ ਸਕਦੇ ਆ ਜਿਵੇਂ ਜੰਮੂ ਦੇ ਵਿੱਚ ਭਾਈ ਜਸਜੀਤ ਸਿੰਘ ਨੇ ਆਪਣੀ ਸ਼ਹਾਦਤ ਤੱਕ ਦੇ ਦਿੱਤੀ ਸੀ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਉਹ ਕੋਈ ਅੱਤਵਾਦੀ ਨਹੀਂ ਸਨ ਉਹ ਮਹਾਨ ਸੰਤ ਸਨ ਮਹਾਨ ਜਰਨੈਲ ਸਨ ਆਗਮ ਸ਼ੋਰੀ ਵਰਗੇ ਪੱਤਰਕਾਰਾਂ ਨੇ ਵੀ ਲਿਖਿਆ ਕਿ ਸੰਤ ਜਰਨੈਲ ਸਿੰਘ ਜੀ ਇੱਕ ਮਹਾਨ ਸੰਤ ਸਨ ਤੇ ਉਹ ਇੱਕ નિર્ਦੋਸ਼ ਸਨ ਇਸੇ ਤਰ੍ਹਾਂ ਆ ਭਾਜਪਾ ਦਾ ਜਿਹੜਾ ਲੀਡਰ ਆ ਸੋਬਰਾਮਣੀਅਮ ਸਵਾਮੀ ਸੰਤ ਭਿੰਡਰਾਂ ਵਾਲਿਆਂ ਨੂੰ ਮਿਲਦਾ ਰਿਹਾ ਉਹਨੂੰ ਤਾਂ ਕਦੀ ਸੰਤ ਭਿੰਡਰਾਂ ਵਾਲੇ ਅੱਤਵਾਦੀ ਨਹੀਂ ਜਾਪੇ ਉਹ ਤਾਂ ਬਿਆਨ ਦਿੰਦਾ ਪਿਆ ਆ ਕਿ ਸੰਤ ਭਿੰਡਰਾਂ ਵਾਲੇ ਅੱਤਵਾਦੀ ਨਹੀਂ ਹਨ ਰਾਮ ਜੇਠ ਮਲਾਨੀ ਹਿੰਦੁਸਤਾਨ ਦਾ ਵਕੀਲ ਸੰਤਾਂ ਨੂੰ ਮਿਲਦਾ ਰਿਹਾ ਉਹਨਾਂ ਨੂੰ ਵੀ ਸੰਤ ਭਿੰਡਰਾਂ ਵਾਲੇ ਕਦੀ ਅੱਤਵਾਦੀ ਨਹੀਂ ਜਾਪੇ ਇਸੇ ਤਰ੍ਹਾਂ ਬਿਆਨਤ ਹਿੰਦੂ ਪੱਤਰਕਾਰ ਆਉਂਦੇ ਸਨ ਇੱਥੋਂ ਤੱਕ ਕਿ ਕੁਝ ਹਿੰਦੂ ਜਿਹੜੀਆਂ ਲੜਕੀਆਂ ਉਹ ਵੀ ਸੰਤਾਂ ਨੂੰ ਆ ਕੇ ਮਿਲਦੀਆਂ ਰਹੀਆਂ ਉਹਨਾਂ ਨੂੰ ਤਾਂ ਸੰਤਾਂ ਦੇ ਕੋਲੋਂ ਕੋਈ ਜਿਹੜਾ ਖਤਰਾ ਆ ਉਹ ਮਹਿਸੂਸ ਨਹੀਂ ਹੋਇਆ ਦਿੱਲੀ ਦੀ ਜਿਹੜੀ ਮਸਜਿਦ ਦੇ ਆ ਉਹ ਉਹਨਾਂ ਦੇ ਸ਼ਾਹੀ ਇਮਾਮ ਉਹ ਸੰਤ ਭਿੰਡਰਾਂ ਵਾਲਿਆਂ ਨੂੰ ਆ ਕੇ ਮਿਲਦੇ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਫਾਰੂਖ ਅਬਦੁੱਲਾ ਉਹ ਸੰਤ ਭਿੰਡਰਾਂ ਵਾਲਿਆਂ ਨੂੰ ਮਿਲਦੇ ਨੇ ਸੋ ਉਹਨਾਂ ਨੂੰ ਤਾਂ ਉਹ ਕਦੇ ਵੀ ਅੱਤਵਾਦੀ ਨਹੀਂ ਜਾਪੇ ਭਾਰਤੀ ਫੌਜ ਦਾ ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਉਹ ਉਹਨੇ ਸੰਤਾਂ ਦੀਆਂ ਵੇਖੋ ਕਿੰਨੀਆਂ ਜਿਹੜੀਆਂ ਤਾਰੀਫਾਂ ਆ ਉਹ ਕੀਤੀਆਂ ਹੋਈਆਂ ਆ ਰਾਜੀਵ ਗਾਂਧੀ ਨੇ ਅਪ੍ਰੈਲ 1984 ਦੇ ਵਿੱਚ ਚੰਡੀਗੜ੍ਹ ਪ੍ਰੈਸ ਕਾਨਫਰੰਸ ਵਿੱਚ ਖੁਦ ਕਿਹਾ ਕਿ ਸੰਤ ਭਿੰਡਰਾਂ ਵਾਲੇ ਉਹ ਅੱਤਵਾਦੀ ਨਹੀਂ ਉਹ ਇੱਕ ਧਾਰਮਿਕ ਸੰਤ ਹੈ ਇਸੇ ਤਰ੍ਹਾਂ ਪ੍ਰੋਫੈਸਰ ਮਹਿਰ ਚੰਦ ਭਾਰਤਵਾਜ ਵਰਗਿਆਂ ਨੇ ਵੀ ਆਖਿਆ ਕਿ ਸੰਤ ਭਿੰਡਰਾਵਾਲੇ ਕੌਮ ਦੇ ਹੱਕਾਂ ਹਕੂਕਾਂ ਦੇ ਲਈ ਜੂਝ ਰਹੇ ਆ ਪੰਜਾਬ ਦੇ ਗਵਰਨਰ ਪਾਂਡੇ ਨੇ ਵੀ ਆਖਿਆ ਕਿ ਸੰਤਾਂ ਦੀ ਜਿਹੜੀ ਲੜਾਈ ਆ ਉਹ ਬਿਲਕੁਲ ਠੀਕ ਆ ਅੰਮ੍ਰਿਤਸਰ ਦੇ ਜਿਹੜੇ ਡੀਸੀ ਸਨ ਕਮਿਸ਼ਨਰ ਸਨ ਗੁਰਦੇਵ ਸਿੰਘ ਉਹਨਾਂ ਨੇ ਵੀ ਕਦੀ ਸੰਤ ਭਿੰਡਰਾਵਾਲੇ ਜਿਹੜੇ ਅੱਤਵਾਦੀ ਆ ਉਹ ਨਹੀਂ ਜਾਪੇ ਸੋ ਅੱਤਵਾਦੀ ਸੰਤ ਭਿੰਡਰਾਵਾਲੇ ਨਹੀਂ ਉਹ ਤਾਂ ਹਿਤ ਸਰਕਾਰ ਸੀ ਭਾਰਤ ਸਰਕਾਰ ਸੀ ਇੰਦਰਾ ਗਾਂਧੀ ਸੀ ਜਨਰਲ ਵਾਧਿਆ ਸੀ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਕੀਤਾ ਤੇ ਤੁਹਾਨੂੰ ਇਹ ਵੀ ਦੱਸਦੀ ਆ ਕਿ ਸੰਤ ਪਿੰਡਰਾਵਾਦਿਆਂ ਦੇ ਉੱਤੇ ਕੋਈ ਵੀ ਕੇਸ ਦਰਜ ਨਹੀਂ ਸੀ ਉਹਨਾਂ ਨੂੰ ਕਿਸੇ ਅਦਾਲਤ ਨੇ ਅਤਵਾਦੀ ਨਹੀਂ ਲੰਦਿਆਂ ਤੇ ਉਹਨਾਂ ਦੀ ਤਸਵੀਰ ਦੇ ਉੱਤੇ ਵੀ ਕੋਈ ਪਾਬੰਦੀ ਨਹੀਂ ਲੱਗੀ ਹੋਈ ਇਹ ਕੋਈ ਕਾਨੂੰਨ ਦਾ ਮਸਲਾ ਨਹੀਂ ਹੈਗਾ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਹਰ ਇੱਕ ਗੱਡੀ ਦੇ ਉੱਤੇ ਸੰਤਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਤੇ ਹਿਮਾਚਲ ਵੀ ਤੇ ਇਹ ਵੀ ਤੇ ਦੇਸ਼ ਪੰਜਾਬ ਦਾ ਹੀ ਹਿੱਸਾ ਸੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਸਥਾਪਿਤ ਕੀਤਾ ਇਹ ਇਹ ਹਰਿਆਣਾ ਰਾਜਸਥਾਨ ਹਿਮਾਚਲ ਇਹ ਸਾਰੇ ਪੰਜਾਬ ਦਾ ਹਿੱਸਾ ਸੀ ਤੇ ਇੱਥੇ ਸੰਤਾਂ ਦੀਆਂ ਤਸਵੀਰਾਂ ਲੱਗਦੀਆਂ ਰਹਿਣਗੀਆਂ ਜਿੱਥੇ-ਜਿੱਥੇ ਵੀ ਸਿੱਖ ਵੱਸਦੇ ਆ ਸੰਤਾਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਲੱਗਦੀਆਂ ਰਹਿਣਗੀਆਂ ਤੇ ਕੋਈ ਵੀ ਸਾਨੂੰ ਜਿਹੜਾ ਸੰਤਾਂ ਦੀਆਂ ਤਸਵੀਰਾਂ ਲਾਉਣ ਤੋਂ ਜਿਹੜਾ ਰੋਕ ਨਹੀਂ ਸਕਦਾ ਸੰਤ ਜਰਨੈਲ ਸਿੰਘ ਖਾਲਸਾਪਨੜਾਂ ਵਾਲੇ ਇੰਨੀ ਮਹਾਨ ਸ਼ਖਸੀਅਤ ਸਨ ਉਹ ਆਖਦੇ ਸਨ ਕਿ Hindu ਪੱਕਾ Hindu ਬਣੇ ਮੁਸਲਮਾਨ ਪੱਕਾ ਮੁਸਲਮਾਨ ਬਣੇ ਤਾਂ ਸਿੱਖ ਪੱਕਾ ਸਿੱਖ ਬਣੇ ਸੰਤ ਜਰਨੈਲ ਸਿੰਘ ਆਖਦੇ ਸਨ ਕਿ ਸਾਡਾ ਕਿਸੇ ਨਾਲ ਜਾਤੀ ਤੌਰ ਤੇ ਕੋਈ ਵੈਰ ਨਹੀਂ ਨਾ ਹੀ ਕਿਸੇ ਦੇ ਨਾਲ ਕੋਈ ਈਰਖਾਇਆ ਪਰ ਜੇ ਸਾਡੇ ਧਰਮ ਦੇ ਉੱਤੇ ਕੋਈ ਹਮਲਾ ਕਰੇਗਾ ਤਾਂ ਖਾਲਸਾ ਬਰਦਾਸ਼ਤ ਨਹੀਂ ਕਰੇਗਾ ਇਹ ਸੰਤ ਚਰਨੈਲ ਸਿੰਘ ਦੀ ਖਾਲਸਾ ਪਿੰਡਰਾਵਾਦੀ ਸਨ ਜਿਨ੍ਹਾਂ ਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ Hindu ਕੈਦੀਆਂ ਦੇ ਵਾਸਤੇ ਸ਼ਿਵਾਲਾ ਮੰਦਰ ਬਣਾ ਕੇ ਦਿੱਤਾ ਤੇ ਉਸੇ ਮੰਦਰ ਦੇ ਵਿੱਚ 6000 ਦੀ ਮੂਰਤੀ ਸਥਾਪਿਤ ਕੀਤੀ ਕਪੂਰ ਥੱਲੇ ਵਿੱਚ ਰਮਾਇਣ ਨੂੰ ਅੱਗ ਲੱਗੀ ਸੰਤ ਪਿੰਡਰਾਵਾਦੀਆਂ ਨੇ ਵਕੀਰ ਨੂੰ ਫੀਸ ਦਿੱਤੀ ਅਤੇ ਉਹਨਾਂ ਹਿੰਦੂਆਂ ਨੂੰ ਜਿਹੜੀ ਰਮਾਇਣ ਦੇ ਵਾਸਤੇ ਪੈਸੇ ਵੀ ਦਿੱਤੇ ਕਿ ਨਵਾਂ ਗ੍ਰੰਥ ਲਿਆ ਸਕਣ ਰਮਾਇਣ ਨੂੰ ਦਾ ਜਦੋਂ ਹਿੰਦੂ ਇਕੱਠੇ ਹੋ ਗਏ ਦਰਬਾਰ ਸਾਹਿਬ ਆਏ ਸੀ ਕਿ ਸੰਤ ਜੀ ਸਾਡੀ ਮਦਦ ਕਰੋ ਨਾਲੇ ਮੰਦਿਰ ਵੀ ਜਿਹੜਾ ਆ ਉਹ ਬਣਾਇਆ ਸੀ ਇਸੇ ਤਰ੍ਹਾਂ ਸੰਤ ਭਿੰਡਰਾਂਵਾਦਿਆਂ ਨੇ ਕੈਦਾਸ ਜੰਦਰ ਦੀ ਹੱਲਪ ਕੀਤੀ ਜਦੋਂ ਅੰਮ੍ਰਿਤਸਰ ਵਿੱਚ ਉਹਦੀ ਦੁਕਾਨ ਨੂੰ ਅੱਗ ਲੱਗ ਗਈ ਸੀ ਆ ਜਦੋਂ ਹੁਸ਼ਿਆਰਪੁਰ ਟਾਂਡੇ ਸ਼ਹਿਰ ਦੀ ਲੜਕੀ ਹਿੰਦੂਆਂ ਦੀ ਸੰਤਾਂ ਦੇ ਕੋਲ ਆਈ ਉਹਦੇ ਸਾਰੇ ਪਰਿਵਾਰ ਨੂੰ ਸੰਤਾਂ ਨੇ ਸਮਝਾਇਆ ਅੱਜ ਤੱਕ ਉਹ ਹਿੰਦੂਆਂ ਦੀ ਕੁੜੀ ਸੁਖੀ ਵਸਦੀ ਪਈ ਏ ਜਦੋਂ ਜਲਾਲਾਬਾਦ ਸੰਤ ਭਿੰਡਰਾਂਵਾਦੇ ਧਰਮ ਪ੍ਰਚਾਰ ਕਰਨ ਗਏ ਤਾਂ ਉਥੇ ਹੁਕਮਚਦਨਾ ਦਾ ਹਿੰਦੂ ਤਾਂਾਂ ਮਾਰ ਕੇ ਸੰਤਾਂ ਅਕੇ ਰੋਇਆ ਕੀ ਮੇਰੀ ਲਾਲਚੰਦ ਬਦਮਾਸ਼ ਨਾਂ ਦਾ ਇੱਕ ਗੁੰਡਾ ਆ ਉਹ ਮੇਰੀ ਧੀ ਨੂੰ ਚੁੱਕ ਕੇ ਲੈ ਗਿਆ ਸੰਤ ਪਿੰਡਰਾਵਾਦਿਆਂ ਨੇ ਲਾਲਚੰਦ ਬਦਮਾਸ਼ ਦੇ ਕੋਲੋਂ ਹੁਕਮ ਚਾਦੇ ਦੀ ਧੀ छुड़ਾਈ ਭਾਈ ਮਹਿੰਦਰ ਸਿੰਘ ਸਾਈਆਵਾਦੇ ਦੀ ਡਿਊਟੀ ਲਗਾ ਕੇ ਸੰਤ ਪਿੰਡਰਾਵਾਦੇ ਹਰੇਕ ਧਨਮ ਦਾ ਸਤਿਕਾਰ ਕਰਦੇ ਸਨ अनेका ਹਿੰਦੂ ਉਹਨਾਂ ਨੂੰ ਮੇਦਨ ਹੁੰਦੇ ਰਿਹਾ ਤਸਵੀਰਾਂ ਦੇਖੋ ਕਿ ਇੱਕ ਹਿੰਦੂ ਬੱਚੇ ਦਾ ਸੰਤ ਪਿੰਡਰਾਵਾਦੇ ਜਿਹੜਾ ਆ ਸਕੂਲ ਵਿੱਚ ਸਨਮਾਨ ਕਰ ਰਿਹਾ ਇੱਕ ਹੋਰ ਹਿੰਦੂ ਵੀਰ ਆਉਂਦਾ ਦੱਖਣ ਵਾਲੇ ਪਾਸੋਂ ਸੰਤ ਪਿੰਡਰਾਵਾਦੇ ਉਹਦੇ ਗਾਂ ਦੇ ਵਿੱਚ ਫੁੱਲਾਂ ਦਾ ਜਿਹੜਾ ਹਾਰ ਆਪੂ ਪਾਉਂਦੇ ਪਏ ਆ ਤੋ ਇਹ ਜਦੋਂ ਇਹ ਸੀ ਸੰਤਾਂ ਦੀ ਸ਼ਖਸੀਅਤ ਜਦੋਂ ਅੰਮ੍ਰਿਤਸਰ ਦੇ ਹਿੰਦੂ ਕਾਰੋਬਾਰੀ ਦੁਕਾਨਦਾਰ ਤੇ ਕਾਰਖਾਨਿਆਂ ਵਾਲੇ ਇਕੱਠੇ ਹੋ ਗਏ ਸੰਤਾਂ ਦੇ ਕੋਲ ਆਏ ਕਿ ਸੰਤ ਜੀ ਪੰਜਾਬ ਦਾ ਮਾਹੌਲ ਕਾਫੀ ਖਰਾਬ ਹੋ ਰਿਹਾ ਆ ਤੇ ਸਾਡਾ ਜਿਹੜਾ ਖਿਆਲ ਇਹ ਰੱਖਿਆ ਜਾਵੇ ਸੰਤਾਂ ਨੇ ਆਖਿਆ ਸੀ ਕਿ ਕੋਈ ਵੀ ਸਰਕਾਰ ਜਾਂ ਕੋਈ ਵੀ ਬੰਦਾ ਤੁਹਾਨੂੰ ਕੁਝ ਨਹੀਂ ਕਹੇਗਾ ਤੁਸੀਂ ਨਿਸ਼ਚਿੰਤ ਹੋ ਕੇ ਜਿਹੜੇ ਆਪਣੇ ਕੰਮ ਕਰਦੇ ਆ ਕਰੋ ਤੁਹਾਡਾ ਕੋਈ ਉਜਾੜਾ ਨਹੀਂ ਕਰੇਗਾ ਤੁਹਾਡਾ ਕੋਈ ਨੁਕਸਾਨ ਨਹੀਂ ਕਰੇਗਾ ਉਹ ਉਹ ਬੰਦੇ ਸੰਤਾਂ ਦੇ ਸਹੇਲੇ ਗਾਉਂਦੇ ਸਨ ਇਹ ਸੰਤ ਭਿੰਡਰਾਂ ਵਾਲੇ ਜਦੋਂ ਉਰੇ ਇਹ ਲਾਕੇ ਤਾਂ ਪ੍ਰਚਾਰ ਕਰਨਗੇ ਅਸ਼ੋਕ ਕੁਮਾਰ ਨਾਂ ਦਾ ਹਿੰਦੂ ਸੰਤ ਭਿੰਡਰਾਂਵਾਦਿਆਂ ਦੇ ਬਚਨਾਂ ਤੋਂ ਪ੍ਰਭਾਵਿਤ ਹੋ ਕੇ ਅਮਰਤਾਰੀ ਹੋ ਗਿਆ ਭਾਈ ਹਰਦੇਵ ਸਿੰਘ ਬਣ ਗਿਆ ਤੇ ਜੂਨ 1984 ਵਿੱਚ ਉਹਨੇ ਸੰਤਾਂ ਦੇ ਨਾਲ ਹੀ ਜੂਝ ਕੇ ਸ਼ਹਾਦਤ ਦਾ ਜਮ ਬੀਤਾ ਦੱਤ ਪਾਲ ਵਰਗੇ ਜਿਹੜੇ ਪੰਡਤ ਸਹੀ ਉਹ ਉਹ ਸੰਤ ਭਿੰਡਰਾਂਵਾਦਿਆਂ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਗਿਆਨੀ ਮੋਹਰ ਸਿੰਘ ਬਣੇ ਤੇ ਉਹ ਗਿਆਨੀ ਮੋਹਰ ਸਿੰਘ ਨੇ ਖੁਦ ਜੂਨ 1984 ਦੇ ਵਿੱਚ ਸ਼ਹਾਦਤ ਦਾ ਜਮ ਬੀਤਾ ਨਾਲ ਉਹਨਾਂ ਦੀ ਸਿੰਘ ਦੀ ਬੀਬੀ ਪ੍ਰੀਤਮ ਕੌਰ ਨੇ ਵੀ ਸਤਨਾਮ ਕੌਰ ਉਹਨਾਂ ਦੀ ਭਜੰਗੀ ਸੀ ਭਜੰਗਰ ਸੀ ਤੇ ਵਾਹੀ ਗੁਰੂ ਕਰੋਨਾ ਦੀ ਭਜੰਗਨ ਸੀ ਉਹਨਾਂ ਨੇ ਟੈਂਕਾਂ ਦੇ ਉੱਤੇ ਛਾਦਾ ਮਾਰ ਕੇ ਤੇ ਟੈਂਕ ਜਿਹੜੇ ਆ ਉਹ ਨਕਾਦਾ ਕਰ ਦਿੱਤੇ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਈ ਮੁਸਲਮਾਨ ਵੀਰ ਵੀ ਮਿਲਣ ਹੁੰਦੇ ਰਹੇ ਹਿੰਦੂ ਵੀਰ ਵੀ ਮਿਲਣ ਹੁੰਦੇ ਰਹੇ ਜਿਹੜਾ ਸੰਤ ਸੀ ਧਾਰਮਿਕ ਸੰਤ ਸੀ ਹਿੰਦੂਆਂ ਦਾ ਸੁਆਮੀ ਵਿਸ਼ਨੂੰ ਆਨੰਦ ਦੇਵਾ ਉਹਦੀ ਤਕਰੀਰ ਅੱਜ ਵੀ ਵਿਚਾਰ ਚਰਤਾ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਪਾਈ ਹੋਈ ਹੈ YouTube ਤੇ ਉਹ ਅੱਜ ਵੀ ਦੇਖ ਸਕਦੇ ਹੋ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼ ਜਿਵੇਂ ਹਿੰਦੂ ਧਰਮ ਵਾਲੇ ਉਹ ਆਪਣੇ ਨਾਇਕਾਂ ਦਾ ਸਨਮਾਨ ਕਰਦੇ ਆ ਸ੍ਰੀ ਰਾਮਚੰਦਰ ਜੀ ਦਾ ਸ੍ਰੀ ਕ੍ਰਿਸ਼ਨ ਜੀ ਦਾ ਦੇਖੋ ਸ੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ ਹਿੰਦੂ ਲੋਕਾਂ ਨੇ ਸ੍ਰੀ ਰਾਮਚੰਦਰ ਜੀ ਨੂੰ ਭਗਵਾਨ ਕਰਕੇ ਪੂਜਿਆ ਸ੍ਰੀ ਕ੍ਰਿਸ਼ਨ ਜੀ ਨੇ ਕਲਸ ਨੂੰ ਮਾਰਿਆ ਹਿੰਦੂ ਲੋਕਾਂ ਨੇ ਉਹਨਾਂ ਨੂੰ ਭਗਵਾਨ ਕਰਕੇ ਪੂਜਿਆ ਇਸੇ ਤਰ੍ਹਾਂ ਸੰਤ ਚਰਨ ਸਿੰਘ ਦੀ ਖਾਲਸਾ ਪੰਡਤਾਂ ਵਾਲਿਆਂ ਨੇ ਧਰਮ ਦੀ ਰਾਖੀ ਕੀਤੀ ਕੌਮ ਦੀ ਰਾਖੀ ਕੀਤੀ ਪੰਥ ਦੀ ਰਾਖੀ ਕੀਤੀ ਸ੍ਰੀ ਦਰਬਾਰ ਸਾਹਿਬ ਦੀ ਅ즈ਮਤ ਦੀ ਰਾਖੀ ਕਰਦੇ ਆ ਸ਼ਹਾਦਤ ਭਾਈ ਚਮਕੌਰ ਦੀ ਗੜੀ ਵਾਲਾ ਸ਼ਾਨਾਮਤਾ ਇਤਿਹਾਸ ਦੁਹਰਾਇਆ ਉਹ ਸਾਡੇ ਲਈ ਬਹੁਤ ਜ਼ਿਆਦਾ ਸਤਿਕਾਰਯੋਗ ਆ ਸਾਡੇ ਲਈ ਬਹੁਤ ਜ਼ਿਆਦਾ ਜਿਹੜੇ ਆ ਉਹ ਪੂਜਨੀਕ ਆ ਇਹ ਅਮਨਸੂਦ ਆਪਣੀਆਂ ਹਰਕਤਾਂ ਤੋਂ ਬਾਝ ਆਵੇ ਇਹ ਇਹ ਜੋ ਬਕਵਾਸ ਕਰ ਰਿਹਾ ਹੈ ਨਾ ਸੰਤ ਭਿੰਡਰਾਂ ਵਾਲਿਆਂ ਬਾਬਤ ਇਹ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਿੱਖਾਂ ਲਈ ਕਿਸੇ ਮਸੀਹੇ ਕਿਸੇ ਪੈਗੰਬਰ ਦੇ ਨਾਲੋਂ ਘੱਟ ਨਹੀਂ ਆ ਬਹੁਤ ਜ਼ਿਆਦਾ ਸਨਮਾਨ ਸਾਡੇ ਜਿਹੜੇ ਸ਼ਹੀਦ ਆ ਨਾ ਉਹਨਾਂ ਦਾ ਰਤਬਾ ਦੇਵੀ-ਦੇਵਤਿਆਂ ਦੇ ਨਾਲੋਂ ਬਹੁਤ ਉੱਚਾ ਆ ਅਸੀਂ ਜਦੋਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਕਿਸੇ ਧਰਮ ਨੂੰ ਮਾਰਾ ਨਹੀਂ ਕਹਿੰਦੇ ਫਿਰ ਸਾਡੇ ਧਰਮ ਨੂੰ ਕੋਈ ਮਾਰਾ ਕਹਿੰਦਾ ਹੀ ਆ ਨਾ ਕਰੇ ਅਸੀਂ ਆਪਣੇ ਸ਼ਹੀਦਾਂ ਦਾ ਜਿਹੜਾ ਸਤਕਾਰ ਹੈ ਉਹ ਹਰ ਹਿਲੇ ਬਰਕਰਾਰ ਰੱਖਾਂਗੇ ਤੇ ਜਿਹੜੇ ਸਿੱਖ ਨੌਜਵਾਨਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਲਾਵਾਂ ਦੀਆਂ ਤਸਵੀਰਾਂ ਗੱਡੀਆਂ ਆਕਾਰਾਂ ਤੇ ਲਾਈਏ ਲਾਈਆਂ ਨੇ ਮੈਂ ਉਹਨਾਂ ਨੌਜਵਾਨਾਂ ਦੀ ਜਿਹੜੀ ਭਰਪੂਰ ਸ਼ਲਾਘਾ ਕਰਦਾ ਆ ਤੇ ਜਿਹਨਾਂ ਨੌਜਵਾਨਾਂ ਦੇ ਉੱਤੇ ਕੇਸ ਵੀ ਦਰਦ ਹੋਏ ਆ ਅਸੀਂ ਉਹਨਾਂ ਨੌਜਵਾਨਾਂ ਦੇ ਨਾਲ ਖੜੇ ਆ ਉਹ ਉਹਨਾਂ ਨੂੰ ਇਕੱਲਿਆਂ ਨਹੀਂ ਛੱਡਾਂਗੇ ਤੇ ਅਮਨ ਸੂਤ ਵਰਗੇ ਹੀ ਲੋਕ ਸਨ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਣ ਵਾਲੇ ਧਰਮ ਯੁੱਧ ਮੋਰਚਾ ਲਾਇਆ ਸੀ ਤੇ ਇਹੋ ਜਿਹੇ ਲੋਕ ਹਰਵੰਸਲਾ ਖੰਨੇ ਵਰਗੇ ਉਦੋਂ ਵੀ ਸਨ ਜਿਨ੍ਹਾਂ ਨੇ ਨਾਲੇ ਤਾਂ ਸ੍ਰੀ ਦਰਬਾਰ ਸਾਹਿਬ ਦਾ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਲੱਗਾ ਮਾਰਟਰ ਤੋੜ ਰੇਆ ਸੀ ਨਾਲੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜੋ ਤਸਵੀਰ ਹੈ ਉਹ ਉਹਨੂੰ ਥੱਲੇ ਸੁੱਟ ਕੇ ਤੇ ਸਿਗਰਟਾਂ ਬੀੜੀਆਂ ਸੁੱਟੀਆਂ ਸੀ ਇਹੋ ਜਿਹੇ ਲੋਕਾਂ ਨੇ ਕਦੀ ਨਾਰੇ ਲਾਏ ਸੀ ਕਿ ਕਾਸ਼ ਕੜਾ ਕਿਰਪਾਨ ਭੇਜ ਦੇਾਂਗੇ ਪਾਕਿਸਤਾਨ ਤੋਂ ਕੀ ਤਿੱਕੀ ਖੈ ਨਹੀਂ ਦੇਣੀ ਸਿਰ ਤੇ ਬਗੜੀ ਰਹਿਣ ਨਹੀਂ ਦੇਣੀ ਆਮਨਸੂਤ ਵਰਗੇ ਲੋਕ ਸਨ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਉਤੇ ਹੋਏ ਹਮਲੇ ਵੇਲੇ ਲੱਡੂ ਵੰਡੇ ਸੀ ਖੁਸ਼ੀਆਂ ਮਨਾਇਆਂ ਸੀ ਇਹੋ ਜਿਹੇ ਲੋਕ ਸਨ ਜਿਨ੍ਹਾਂ ਨੇ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜਿਹੜਾ ਭਾਰੀ ਕਤਲੇਆਮ ਆ ਉਹ ਕੀਤਾ ਸੀ ਅਮਨ ਸੂਦ ਹਿਮਾਚਲ ਵਿੱਚ ਜਿਹੜਾ ਇੱਕ ਢਾਬਾ ਹੋਟਲ ਚਲਾ ਰਿਹਾ ਆ ਸਿੱਖਾਂ ਨੂੰ ਤੇ ਹੋਰ ਵੀ ਜਿੰਨੇ ਵੀ ਚੜ੍ਹਦੀ ਕਲਾ ਵਾਲੇ ਵੀਰ ਆ ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਤ ਹੈ ਜਿਹੜੇ ਬਾਕੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਉਹਨਾਂ ਨੂੰ ਚਾਹੀਦਾ ਆ ਕਿ ਅਮਨ ਸੂਦ ਦਾ ਜਿਹੜਾ ਬਾਈਕਾਟ ਆ ਉਹ ਕਰਨ ਇਹਦੇ ਕਾਰੋਬਾਰ ਦਾ ਵੀ ਜਿਹੜਾ ਬਾਈਕਾਟ ਰਿਹਾ ਉਹ ਕਰਨ ਤੇ ਨੌਜਵਾਨ ਜਦੋਂ ਵੀ ਗੁਰਧਾਮਾਂ ਦੇ ਦਰਸਿੰਦਾਰੇ ਕਰਨ ਜਾਂ ਚੜ੍ਹਦੀ ਕਲਾ ਦੇ ਨਾਲ ਜਾਇਆ ਕਰਨ ਇਹਨਾਂ ਤੋਂ ਡਰਨ ਦੀ ਜਿਹੜੀ ਆ ਉਹ ਕੋਈ ਲੋੜ ਨਹੀਂ ਹੈਗੀ ਪੰਥ ਜਿਹੜਾ ਆ ਉਹ ਜਿਉਂਦਾ ਆ ਜਾਗਦਾ ਆ ਚੜ੍ਹਦੀ ਕਲਾ ਦੇ ਨਾਲ ਅਸੀਂ ਕੌਮ ਦੀ ਪਹਿਲਾਂ ਵੀ ਸੇਵਾ ਕਰਦੇ ਰਹੇ ਹਾਂ ਤੇ ਅਗਾਹ ਨਹੀਂ ਕਰਦੇ ਰਾਵਾਂਗੇ ਅਮਨ ਸੂਦ ਵਰਗੇ ਏਕਤਾ ਦੇਸ਼ ਦੀ ਏਕਤਾ ਅਤੇ ਅਖੰਡਤਾ ਦੀਆਂ ਜਿਹੜੀਆਂ ਤੁਹਾਈਆਂ ਪਾ ਰਹੇ ਆ ਜੇ ਤੁਹਾਨੂੰ ਲੱਗਦਾ ਆ ਕਿ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਦੇ ਨਾਲ ਜਾਂ ਇੱਕ ਝੰਡੇ ਦੇ ਨਾਲ ਦੀ ਤੁਹਾਡੇ ਦੇਸ਼ ਦੀ ਏਕਤਾ ਅਤੇ ਅਖੰਡਤਾ ਹਿਲੇ ਚੱਲੀ ਏ ਤੇ ਇੰਨੀਆਂ ਜਿਹੜੀਆਂ ਤੁਸੀਂ ਫੌਜਾਂ ਜਣੋ ਫਿਰ ਕਾਹਦੇ ਤੋਂ ਰੱਖੀਆਂ ਹੋਈਆਂ ਆ ਕਿ ਇੱਕ ਤਸਵੀਰ ਹੀ ਫਿਰ ਇਹ ਤਾਂ ਇਹ ਵੀ ਮੰਨਣਾ ਪਊਗਾ ਨਾ ਕਿ ਇੱਕ ਤਸਵੀਰ ਹੀ ਤੁਹਾਡੀ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਆਇਆ ਉਹ ਫੇਲਾ ਕੇ ਰੱਖਦੇ ਲੱਗੀ ਏ ਤੇ ਅੱਜ ਜਦੋਂ ਚੀਨ ਦੀਆਂ ਜਿਹੜੀਆਂ ਫੌਜਾਂ ਉਹ ਭਾਰਤ ਦੀ ਜ਼ਮੀਨ ਦੀ ਉੱਤੇ ਕਬਜ਼ਾ ਕਰਦੀਆਂ ਆ ਉਦੋਂ ਤੁਹਾਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਯਾਦ ਨਹੀਂ ਹੁੰਦੀ ਉਦਰ ਨੂੰ ਮੂੰਹ ਕਰਿਆ ਕਰੋ ਚੀਨ ਵੱਲ ਉਦੋਂ ਤਾਂ ਤੁਸੀਂ ਰਜਾਈਆਂ ਦੇ ਵਿੱਚ ਸਿਰ ਦੇ ਕੇ ਜਿਹੜਾ ਸੌਂ ਜਾਂਦੇ ਹੋ ਕਸ਼ਿਆਂ ਦੇ ਵਿੱਚ ਵੱੜ ਜਾਂਦੇ ਹੋ ਉਹ ਉਦੋਂ ਚੀਨ ਵੱਲ ਮੂੰਹ ਕਰਿਆ ਕਰੋ ਜਿਹਦੇ ਸਿੱਖ ਘਟ ਗਿਨਤੀ ਆ ਤੁਸੀਂ ਉਹਨਾਂ ਦੇ ਨਾਲ ਹੀ ਜਿਹੜਾ ਆ ਆਡੇ ਲੈਂਦੇ ਹੋ ਤੇ ਉਹਨਾਂ ਸਿੱਖਾਂ ਦੇ ਨਾਲ ਜਿੰਨਾ ਸਿੱਖਾਂ ਨੇ ਤੁਹਾਡੇ ਉੱਤੇ ਕਿੰਨੇ ਪਾਰੂ ਉਪਕਾਰ ਕੀਤੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੁਹਾਡੇ ਵਰਗੇ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਜਿਹੜਾ ਆ ਉਹ ਕੱਢਿਆ ਸੀ ਛੇਵੇਂ ਪਾਤਸ਼ਾਹੀ ਨੇ 52 ਹਿੰਦੂ ਕੈਦੀਆਂ ਨੂੰ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਕਰਾਇਆ ਸੀ ਆ ਅੱਜ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਦੀਆਂ ਹਿੰਦੂ ਭਾਰਤ ਸਰਕਾਰ ਤੁਸੀਂ ਦੇਖੋ ਕਿ ਛੇਵੇਂ ਪਾਤਸ਼ਾਹ ਜੀ ਨੇ ਜਿੰਨਾ ਹਿੰਦੂ ਪਹਾੜੀ ਰਾਜਿਆਂ ਨੂੰ ਉਹ ਜਿੰਨਾ ਰਾਜਿਆਂ ਨੂੰ ਜਿਹੜਾ ਆ ਗਵادیهਰ ਦੇ ਕਿਲੇ ਦੇ ਵਿੱਚੋਂ ਰਿਹਾ ਕਰਾਇਆ ਸੀ ਗੋਬਿੰਝਾ ਨੂੰ ਉਹਨਾਂ ਦੇ ਅੱਗੇ ਜਿਹੜੇ ਪੁੱਤਰਾਂ ਪੋਤਰੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜਿਹੜੀਆਂ ਜੰਗਾਂ ਉਹ ਕੀਤੀਆਂ ਕਹਿੰਦੇ ਅਕਰਤਖਾਨਿਓ ਤੁਸੀਂ ਲੋਕ ਤੇ ਅੱਜ ਵੀ ਤੁਸੀਂ ਦੇਖੋ ਉਹ ਹੀ ਹਿੰਦੂ ਪਹਾੜੀ ਰਾਜਿਆਂ ਦੇ ਵਾਰਸ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਜੰਗਾਂ ਕੀਤੀਆਂ ਉਹ ਅੱਜ ਵੀ ਸਿੱਖਾਂ ਦੇ ਨਾਲ ਆਡੇ ਵਾਰ ਰਹੇ ਆ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦਾ ਜਿਹੜਾ ਵਿਰੋਧ ਆ ਉਹ ਕਰ ਰਹੇ ਆ ਕਿੰਨੇ ਇਹ ਲੋਕ ਅਕਰਤਖਾਨ ਹੈਗੇ ਆ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦਾ ਵਿਰੋਧ ਕਰਨ ਦਾ ਕੋਈ ਵੀ ਬੰਦਾ ਜਿਹੜਾ ਜਤਨ ਆ ਉਹ ਨਾ ਕਰੇ ਕਿਉਂਕਿ ਅਸੀਂ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਦਾ ਸਤਕਾਰ ਹਰ ਹਿੱਲੇ ਬਰਕਰਾਰ ਰੱਖਾਂਗੇ ਅਸੀਂ ਸ਼ਾਂਤੀ ਚਾਹੁੰਦੇ ਆ ਤੇ ਸ਼ਾਂਤੀ ਦੇ ਨਾਲ ਰਹਿ ਰਹੇ ਆ ਪਰ ਤੁਸੀਂ ਸਾਨੂੰ ਜਿਹੜਾ ਸ਼ਾਂਤੀ ਦੇ ਨਾਲ ਜਿਹੜਾ ਆ ਉਹ ਰਹਿਣ ਦਿਓ ਜੇਕਰ ਤੁਸੀਂ ਸਾਡੇ ਧਰਮ ਦੇ ਸਿਧਾਂਤਾਂ ਦਾ ਵਿਰੋਧ ਕਰੋਗੇ ਸਾਡੇ ਜਰਨੈਲਾਂ ਦਾ ਜਿਹੜਾ ਵਿਰੋਧ ਆ ਉਹ ਕਰੋਗੇ ਸੰਤ ਭਿੰਡਰਾਂ ਵਾਲਿਆਂ ਦੇ ਵਿੱਚੋਂ ਸਾਨੂੰ ਬਾਬਾ ਬੰਦਾ ਸਿੰਘ ਦੀ ਬਹਾਦਰ ਦੇ ਦਰਸ਼ਨ ਹੁੰਦੇ ਆ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੁੰਦੇ ਆ ਅਕਾਲੀ ਫੂਲਾ ਸਿੰਘ ਜੀ ਦੇ ਦਰਸ਼ਨ ਹੁੰਦੇ ਆ ਸਾਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾਦਿਓ ਸਰਦਾਰ ਜਸਾ ਸਿੰਘ ਆਲੂਆ ਵਾਲਿਆ ਸਰਦਾਰ ਜਸਾ ਸਿੰਘ ਜੀ ਰਾਮਗੜੀਆ ਸਰਦਾਰ ਹਰੀ ਸਿੰਘ ਜੀ ਨਰੂਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬਾਬਾ ਬੀਰ ਸਿੰਘ ਜੀ ਨੁਰੰਗਾਬਾਦ ਵਾਲੇ ਭਾਈ ਤਾਰੂ ਸਿੰਘ ਜੀ ਭਾਈ ਮਹਿਤਾਬ ਸਿੰਘ ਜੀ ਭਾਈ ਸੁਖਾ ਸਿੰਘ ਜੀ ਇਹ ਉਹੀ ਰੂਹਾਂ ਦੁਬਾਰਾ ਆਈਆਂ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾਦਿਆਂ ਦੇ ਰੂਪ ਦੇ ਵਿੱਚ ਸੋ ਸੰਤ ਭਿੰਡਰਾਵਾਲਿਆਂ ਦਾ ਅਸੀਂ અપਮਾਨ ਨਹੀਂ ਹੋਣ ਦੇਾਂਗੇ ਤੇ ਉਹਨਾਂ ਦਾ ਸਤਕਾਰ ਹਰ ਹਿੱਲੇ ਬਰਕਰਾਰ ਰੱਖਾਂਗੇ ਸੋ ਇਨੀਆਂ ਕੋ ਬੇਨਤੀਆਂ ਆਪ ਸੰਗਤਾਂ ਦੇ ਨਾਲ ਦਾਸ ਨੇ ਕਰਨੀਆਂ ਸੀ ਸੋ ਮਈਆਂ ਭੁੱਲਣ ਚੁੱਕਾਂ ਦੀ ਖਿਮਾ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਨ ਸਿੱਖ ਯੂਥ ਫੈਡਰੇਸ਼ਨ ਫਿਰਨਰਾਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ